ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ 'ਚ ਇੱਕ ਗੱਭਣ ਝੋਟੀ ਤੇ ਇੱਕ ਵੱਛੀ, ਦੋ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬੇਅੰਤ ਸਿੰਘ, ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਚੁਰਾਨਵੇਂ ਛੇ ਸੌ ਚੁਰੰਜਾ ਤੇਤੀ ਦੋ ਸੌ ਦਸ।
ਚੁਰਾਨਵੇਂ ਛੇ ਸੌ ਚੁਰੰਜਾ ਤੇਤੀ ਦੋ ਸੌ ਦਸ।
ਹਾਂਜੀ।
ਪਹਿਲਾ ਨੰਬਰ ਆਪਾਂ ਜਿਹੜੀ ਝੋਟੀ ਦੇਖੀ ਜਾਂਦੇ, ਕਿਹੜਾ ਸੂਆ ਸੂੰਦੀ ਹੈ ਜੀ?
ਪਹਿਲੇ ਸੂਏ ਬਾਈ ਝੋਟੀ ਸੂੰਦੀ ਆ ਇਹ, ਚੌਕ ਦੇ ਦੰਦ ਕੱਢਦੀ ਆ ਇਹ।
ਠੀਕ ਹੈ।
ਸੂਣ ਦਾ ਇਹਦਾ ਇੱਕ ਹਫ਼ਤਾ ਬਾਕੀ ਹੈ।
ਇੱਕ ਹਫਤਾ ਸੂਣ ਚ ਬਾਕੀ ਆ ਤੇ ਜਮਾ ਬੈਕ ਸਾਈਡ ਤੋਂ ਬਟਨ ਵਾਲੀ ਝੋਟੀ ਆ ਹਨਾ, ਲੇਵੇ ਤੇ ਬਟਨ ਸੋਹਣੇ ਦਿਖਾਈ ਦਿੰਦੇ ਆ।
ਹਾਂਜੀ। ਹਾਂ ਹਾਂ, ਬਹੁਤ ਦੁੱਧ ਬਾਈ, ਸੱਤ ਅੱਠ ਦਿਨ ਲੈ ਜਾਣੇ ਆਰਾਮ ਨਾਲ।
ਤੇ ਅੰਦਾਜ਼ਾ ਇਹ ਦੁੱਧ ਕਿੰਨਾ ਕੁ ਦੇ ਦੂਗੀ ਇਹ?
ਦੁੱਧ ਬਾਈ ਬਸ ਜਿਹੜੇ ਹਿਸਾਬ ਨਾਲ ਬੋਡੀ weight ਆ, ਦਸ ਗਿਆਰਾਂ ਕਿਲੋ ਦੇ ਹੀ ਦੇਣਾ ਨੇ ਆਰਾਮ ਨਾਲ।
ਦਸ ਕਿਲੋ ਮੰਨ ਕੇ ਲੈ ਲੈ ਹਨਾ, ਕਹਿੰਦੇ ਵੀ ਬਾਰਾਂ ਪੰਦਰਾਂ ਕਹੇ ਜੇ, ਫਾਇਦਾ ਕੀ ਹੈ?
ਹਾਂ, ਦਸ ਕਿਲੋ ਆਰਾਮ ਨਾਲ। ਨਾ ਨਾ ਨਾ, ਦਸ ਕਿਲੋ ਦੁੱਧ ਦੇਣਾ।
ਸੋ ਸਾਈਕਲ ਤੇ ਮੋਟਰਸਾਈਕਲ ਟੂ ਪਾਈ ਜਾਈਏ, ਉਹਦਾ ਫਾਇਦਾ ਕੋਈ ਨਹੀਂ, ਨਾ ਉਹ ਚੱਲੇ ਨਾ ਕਰੇ। ਦਸ ਕਿਲੋ ਦੁੱਧ ਦਊਗੀ ਜਮਾ, ਪਾਈਆ ਖੰਡ ਇੱਧਰ ਉੱਧਰ ਹੋ ਸਕਦਾ। ਤੇ ਜਿੰਦ ਜਾਣਾ ਰਾਜੀ ਸਮੀ ਬੜੀ ਵੀ ਵਧੀਆ ਹੈਗੀ। ਥਣ ਲੇਵਾ ਤੁਹਾਡੇ ਸਾਹਮਣੇ ਆ, ਮੁੱਠੀ ਵਾਲਾ ਥਣ ਲੇਵਾ ਸੋਹਣਾ। ਤੇ ਚੀਪਾ ਚੂਪਾ ਦੇਖਿਆ, ਖਿੱਚ ਕੇ ਤੇ ਖਿੱਚੇ ਨੇ ਆਪਾਂ।
ਹਾਂ ਹਾਂ ਬਾਈ, ਓਕੇ ਆ ਚੀਪਾ ਜਮਾ, ਆਪਦਾ ਤਸੱਲੀ ਕਰਕੇ ਲੈ ਕੇ ਜਾਵੇ ਅਗਲਾ।
ਇਹ ਇਹ ਲਿਆਂਦੀ ਵੀ ਆਪਣੀ, ਸੋ ਖਰੀਦੀ ਹੋਈ ਆ, ਥਣ ਤੋਂ ਖਿੱਚ ਕੇ ਵੀਰ ਦੀ ਤਸੱਲੀ ਕਰਕੇ ਲਿਆਂਦੀ ਹੋਈ ਆ।
ਹਾਂਜੀ ਹਾਂਜੀ ਹਾਂਜੀ।
ਸੋ ਨਿਰਖ ਪਰਖ ਕਰਕੇ ਆਪਦੀ ਤਸੱਲੀ ਕਰਕੇ ਤੁਸੀਂ ਖਰੀਦਦਾਰੀ ਕਰ ਸਕਦੇ। ਪਹਿਲਾ ਸੂਆ ਪਲੂਣ ਸੂੰਦੀ ਆ, ਮੂੰਹੋਂ ਚਾਰ ਦੰਦ ਆ, ਚੌਕ ਦੇ ਦੰਦਾਂ ਜੇ ਕੱਢਦੀ ਪਈ ਆ। ਤੇ ਲੇਵਾ ਲੂਵਾ ਦੇਖੋ, ਇੱਕ ਹਫਤਾ ਬਾਕੀ ਆ। ਤੇ ਸਿੰਗ ਮੂੰਹ ਮੱਥੇ ਦੀ ਸੁਨੱਖੇ, ਮਾੜੇ ਮੂੰਹ ਕਰੀ ਉਰੇ ਨੂੰ। ਸੋ ਫੇਸ ਕੁਆਲਿਟੀ ਦੇਖ ਸਕਦੇ ਹੋ ਸੋਹਣੇ ਸਿੰਗਾਂ ਦੀ। ਤੇ ਇਹਦਾ ਆਪਾਂ ਭਾਅ ਕੀ ਰੱਖਿਆ ਹੈਗਾ ਜੀ?
ਮੁੱਲ ਬਾਈ ਆਪਾਂ ਇਹਦਾ ਜਾਇਜ਼ ਹੀ ਕਰਾਂਗੇ, ਮੁੱਲ ਇਹਦਾ ਪਚਾਸੀ ਹਜ਼ਾਰ।
ਗੁੰਜਾਇਸ਼ ਹੋ ਜੂਗੀ ਵਿੱਚੋਂ?
ਹਾਂ, ਗੁੰਜਾਇਸ਼ ਮਾਨ ਤਾਨ ਕਰ ਦਿਆਂਗੇ।
ਸੋ ਪਚਾਸੀ ਹਜ਼ਾਰ ਚ ਮਾਨਦਾਨ ਹੋ ਜਾਊਗਾ।
ਹਾਂਜੀ।
ਅੱਗੇ ਦੂਜੇ ਨੰਬਰ ਵੱਛੀ ਦੇਖੀ ਜਾਂਦੇ ਆ।
ਇਹ ਬੈੜ ਬਾਈ ਹਜੇ ਖੀਰੀ ਆ।
ਠੀਕ ਹੈ, ਪਹਿਲਾ ਸੂੰਦੀ ਆ।
ਹਾਂ, ਪਹਿਲਾ ਸੂਆ ਤੇ ਸ਼ਾਇਦ ਇੱਕ ਦੰਦ ਸਿੱਟ ਵੀ ਨਾ ਗਈ ਹੋਵੇ, ਦੇਖੀ ਵੀ ਨਹੀਂ ਵੈਸੇ ਆਪਾਂ, ਖੀਰੀ ਹੋਈ ਆ ਇਹ।
ਠੀਕ ਹੈ।
ਇਹਨੂੰ ਅਗਲੀ ਪੰਜ ਤਰੀਕ ਤੋਂ ਛੇਵਾਂ ਮਹੀਨਾ ਲੱਗ ਜਾਣਾ।
ਅੱਛਾ, ਹੁਣੇ ਮੰਨ ਕੇ ਚੱਲੇ ਵੀ ਛੇ ਮਹੀਨੇ ਦੀ ਗੱਭਣ ਹੋਣ ਵਾਲੀ ਆ,
ਹਾਂ, ਨਾ ਪੰਜਾਂ ਦੀ ਹੋਣ ਵਾਲੀ ਆ, ਛੇਵਾਂ ਲੱਗ ਜਾਣਾ।
ਛੇਵਾਂ ਲੱਗ ਜੂ।
ਹਾਂ
ਤੇ ਪੈਂਦੀ ਆ ਹਲਕਾ ਕ੍ਰਾਸ ਹਨਾ।
ਹਾਂ, ਗਰਮੀ ਗੁਰਮੀ ਨਹੀਂ ਮੰਨਦੀ ਜਾਣੀ।
ਇਹਦਾ ਭਾਅ ਕੀ ਰਹੂਗਾ?
ਇਹਦਾ ਮੁੱਲ ਆਪਾਂ ਜਾਇਜ਼ ਹੀ ਕਰਾਂਗੇ, ਤੇਤੀ ਹਜ਼ਾਰ ਰੁਪਏ।
ਤੇਤੀ ਹਜ਼ਾਰ ਦੀ ਪਹਿਲਾ ਸੂਆ ਸੂਣੀ ਆ।
ਸੂੰਦੀ ਬਹੁਤ ਵਧੀਆ ਰੁੱਤ ਚ ਆ ਬਾਈ, ਹੁਣ ਜਿਹਨੇ ਮੂਹਰੇ ਝੋਨਾ ਵੱਢਣ ਵੇਲੇ ਸੂ ਪੈਣਾ ਇਹਨੇ, ਨਾ ਗਰਮੀ ਮੰਨੇ।
ਠੀਕ ਹੈ, ਬਾਕੀ ਗੱਦੀ ਦਾ ਖੋਲਣ ਲੱਗ ਗਈ ਹਨਾ।
ਹਾਂ ਹਾਂ, ਪੂਰੀ ਆ, ਥਣ ਥੂਣ ਦੇਖੋ ਇੱਕੋ ਜਿਹਾ ਚਾਰੇ।
ਚੈੱਕ ਚੈੱਕ ਆਪਦੀ ਬੰਦਾ ਕਰਾ ਲਵੇ, ਵੈਸੇ ਗੱਦੀ ਦੱਸੀ ਜਾਂਦੀ ਹੈ।
ਹਾਂ ਹਾਂ, ਆ ਵੀ ਚੈੱਕ ਪਾਸ ਕਰਾ ਕੇ ਲੈ ਕੇ ਜਾਵੇ।
ਇਹਦਾ ਸਿਰਫ ਤੇਤੀ ਹਜ਼ਾਰ।
ਇਹਦਾ ਤੇਤੀ ਹੈ।
ਧੋਰੀ ਮਾੜਾ ਜਿਹੇ ਨੂੰ ਵੀ ਕਿ ਤੁਰਦੀ। ਸੋ ਤੇਤੀ ਹਜ਼ਾਰ ਰੁਪਇਆ ਭਾਅ ਸਿਰਫ, ਪੰਜ ਮਹੀਨੇ ਦੀ ਗੱਭਣ, ਛੇਵਾਂ ਸਟਾਰਟ ਆ, ਤਿੰਨ ਮਹੀਨੇ ਸਾਹਮਣੇ ਪੈਣੀ ਆ ਹਨਾ।
ਹਾਂ,
ਸੋ ਤਿੰਨ ਮਹੀਨਿਆਂ ਨੂੰ ਵਧੀਆ ਰੁੱਤ ਜਾਊਗੀ। ਕੀਮਤ ਤੇਤੀ ਹਜ਼ਾਰ, ਗੁੰਜਾਇਸ਼ ਵਿੱਚ ਹੋਊਗੀ ਇਹਦੇ।
ਕਰ ਦਾਂਗੇ ਮਾਨ ਤਾਨ ਬਾਈ।
ਸੋ ਤੇਤੀ ਹਜ਼ਾਰ ਦੇ ਵਿੱਚੋਂ ਵੀ ਮਾਣ ਤਾਣ ਹੋ ਜੇ। ਕਈ ਵਾਰ ਵੀ ਵੀਹ ਪੱਚੀ ਹਜ਼ਾਰ ਕੱਲੀ ਫੰਡਰ ਵੱਛੀ ਦੇ ਲਾ ਲੈਂਦੇ ਆ, ਤੇ ਚੈੱਕ ਪਾਸ ਆ, ਪੈਸੇ ਡਬਲ ਕਰਨੇ ਆ ਜਮਾਂ ਇਹਨੇ। ਤੇਤੀ ਦੁਨਾ ਛਿਆਹਠ ਕਰ ਦੇਣਾ ਜਿੱਦਣ ਇਹਨੇ ਸੂਣ ਵਾਲੀ ਹੋਣਾ। ਤੇ ਇਹੋ ਜੀ ਕੋਈ ਬੈਂਕ ਨਹੀਂ ਜਿਹੜੀ ਦੁੱਗਣੇ ਕਰ ਦੂਗੀ, ਸੋ ਦੁੱਗਣੇ ਕਰੂਗੀ ਜਿਵੇਂ ਕਰਮ ਵਾਲੀ ਸਹੀ ਸਲਾਮਤ ਸੂਪੀ ਜਦੋਂ।
ਕੱਦ ਕੂਦ ਬਹੁਤ ਆ।
ਤੇ ਦੋ ਨਗ ਦਿਖਾ ਦੇ, ਵੱਛੀ ਗੱਭਣ ਪੰਜ ਮਹੀਨਿਆਂ ਦੀ, ਚੈੱਕ ਪਾਸ, ਕੀਮਤ ਸਿਰਫ ਤੇਤੀ ਹਜ਼ਾਰ। ਖੀਰੀ ਵੀ ਹੋ ਸਕਦੀ ਆ, ਦੋ ਦੰਦ ਤੋੜੇ ਵੀ ਹੋ ਸਕਦੇ ਆ। ਤੇ ਉਹ ਚੌਗੀ ਕੱਟੀ ਪਹਿਲਾ ਸੂਆ ਸੂੰਦੀ ਆ। ਨੰਬਰ ਬੋਲੀ ਵੀਰ ਦੁਬਾਰਾ ਆਪਣਾ।
ਚੁਰਾਨਵੇਂ ਛੇ ਸੌ ਚੁਰੰਜਾ ਤੇਤੀ ਦੋ ਸੌ ਦਸ।
ਸੋ ਪਿੰਡ ਬਿੱਲ ਆ, ਸੌਰੀ ਗਹਿਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਧੰਨਵਾਦ।